ਹੈਲੋ।
ਹੈਲੋ।
ਹਾਂਜੀ, ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ।
ਪਿਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।
ਹਰਪ੍ਰੀਤ ਸਿੰਘ ਮਖੂ ਬੋਲ ਰਿਹਾ ਜੀ, ਪ੍ਰਾਈਮ ਪੰਜਾਬ ਚੈਨਲ ਤੋਂ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ ਚ ਜੀ।
ਜੀ ਬਾਪੂ ਜੀ, ਮੈਂ ਚੈਨਲ ਦੀ ਕਾਲ ਤੇ ਲੈਣਾ ਸੀ ਕਿਉਂਕਿ ਇੱਕ ਨਾ ਪੋਸਟ ਬੜੀ ਘੁੰਮ ਰਹੀ ਹੈ।
ਹਾਂਜੀ।
ਕਿ ਪ੍ਰਧਾਨ ਮੰਤਰੀ ਬਾਜੇਕੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਵੀ ਉਹ ਜਿਮਨੀ ਚੋਣ ਦੇ ਵਿੱਚ ਇਸ ਵਾਰੀ ਹਿੱਸਾ ਲੈਣਗੇ, ਇਲੈਕਸ਼ਨ ਲੜਨਗੇ ਐਮਐਲਏ ਦਾ।
ਹਾਂਜੀ। ਜੀ।
ਤੇ ਮੈਂ ਪੁੱਛਣਾ ਚਾਹੁੰਦਾ ਸਾਂ ਵੀ ਉਹ ਕਿਸੇ ਨੇ ਐਵੇਂ ਪੋਸਟ ਪਾ ਦਿੱਤੀ ਹੈ, ਸ਼ਰਾਰਤ ਹੋਈ ਹੈ ਜਾਂ ਸੱਚੀ ਮੁੱਚੀ ਇਲੈਕਸ਼ਨ ਲੜਨ ਦਾ ਪਲਾਨ ਕੀਤਾ ਗਿਆ ਤੁਹਾਡੇ ਵੱਲੋਂ?
ਨਹੀਂ, ਪਲਾਨ ਕੀਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਨੇ ਖਿਲਾਰੇ ਨੇ, ਬੰਦੇ ਖਿਲਾਰਨੇ ਨੇ ਤੇ ਇਹਦੇ ਚ ਦਾ ਨਾਮ ਦਿੱਤਾ ਉਹਨੇ।
ਅੱਛਾ ਜੀ। ਹਾਂ, ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਐਲਾਨ ਹੋਇਆ ਜੀ ਇਹਨਾਂ ਦੇ ਇਲੈਕਸ਼ਨ ਲੜਨ ਦਾ ਪ੍ਰਧਾਨ ਮੰਤਰੀ ਬਾਜੇਕੇ ਦੇ?
ਜੀ ਜੀ ਜੀ।
ਜੀ, ਇੱਕ ਜਾਣਕਾਰੀ ਹੋਰ ਦਿਓ, ਪ੍ਰਧਾਨ ਮੰਤਰੀ ਬਾਜੇਕੇ ਦਾ ਪੂਰਾ ਨਾਮ ਕੀ ਹੈ?
ਭਗਵੰਤ ਸਿੰਘ।
ਅੱਛਾ, ਭਗਵੰਤ ਸਿੰਘ, ਤੇ ਪ੍ਰਧਾਨ ਮੰਤਰੀ ਬਾਜੇਕੇ ਉਸ ਤਰ੍ਹਾਂ ਕਹਿੰਦੇ ਆ ਉਹਨਾਂ ਨੂੰ। ਤੇ ਬਾਪੂ ਜੀ, ਫਿਰ ਇਲਾਕੇ ਕਿਹੜੇ ਦੀ ਚੋਣ ਕੀਤੀ ਜਿੱਥੋਂ ਇਲੈਕਸ਼ਨ ਲੜਨਾ ਆ?
ਜੀ। ਆਪਣੇ ਗਿੱਦੜਬਾਹਾ ਦੀ।
ਅੱਛਾ, ਗਿੱਦੜਬਾਹੇ ਤੋਂ ਇਲੈਕਸ਼ਨ ਲੜਨਾ ਆ।
ਜੀ।
ਤੇ ਇਹ ਗੱਲ ਤੁਹਾਡੀ ਹੁਣ ਪ੍ਰਧਾਨ ਮੰਤਰੀ ਬਾਜੇਕੇ ਨਾਲ ਵੀ ਹੋ ਗਈ ਹੈ?
ਆਹੋ, ਉਹਦੇ ਨਾਲ ਵੀ ਹੋ ਗਈ ਏ।
ਹਾਂ, ਕੀ ਕਹਿੰਦੇ ਹੋ?
ਉਹਦੇ ਤੇ ਪੁੱਛਿਆ ਸੀ ਨਾ, ਉਹਦੇ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਖਿਆ ਵੀ ਆਪਾਂ ਲੜਾਉਣੇ ਬੰਦੇ ਵੀ ਚਾਰ ਪੰਜ ਆਪਾਂ ਖਿਲਾਰਨੇ ਜਿੰਨੇ ਜਿੰਨੀਆਂ ਥਾਵਾਂ ਤੇ।
ਹੂੰ ਹੂੰ
ਤੇ ਉਹਦੇ ਚ ਇਹਦਾ ਨਾਮ ਵੀ ਉਹਨੇ ਆਖਿਆ ਤੈਨੂੰ ਵੀ ਖਿਲਾਰਨਾ।
ਕਿਉਂਕਿ ਜਿਹੜੇ ਐਮਐਲਏ ਨੇ ਐਮਐਲਏ ਸੀ ਤੇ ਉਹਨਾਂ ਨੇ ਐਮਪੀ ਦਾ ਇਲੈਕਸ਼ਨ ਲੜਿਆ, ਉਹ ਜਿੱਤ ਗਏ, ਉਹ ਸੀਟ ਐਮਐਲਏ ਦੀ ਖਾਲੀ ਹੋ ਗਈ, ਜਿਹਨੂੰ ਆਪਾਂ ਜਿਮਨੀ ਚੋਣ ਕਹਿ ਦਿੰਦੇ ਆ, ਹਨਾ?
ਜੀ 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 ਜੀ।
ਤੇ ਉੱਥੇ ਹੁਣ ਇਲੈਕਸ਼ਨ ਹੋਣਾ, ਮੈਂ ਤਾਂ ਕਰਕੇ ਕਿਹਾ ਸੀ ਵੀ ਉਹ ਫਿਰ ਆਪ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਤੇ ਇੱਥੇ ਫਿਰ ਕੰਪੇਨ ਕਰਨਾ ਜਾਂ ਸਾਰਾ ਫਿਰ ਕੌਣ ਸਾਂਭੇਗਾ?
ਹਾਂ ਹਾਂ। ਉਹ ਆਪੇ ਭਾਈ ਅੰਮ੍ਰਿਤਪਾਲ ਸਿੰਘ ਹੀ ਕਰੇਗਾ ਜੋ ਕਰੇਗਾ।
ਅੱਛਾ ਜੀ, ਬਈ ਜਿਹੜੀ ਉਹਨਾਂ ਦੇ ਬੇਟੇ ਨੇ ਪੋਸਟ ਪਾਈ ਸੀ, ਇਹਦਾ ਮਤਲਬ ਕੋਈ ਪੋਸਟ ਕੋਈ ਸ਼ਰਾਰਤ ਵਜੋਂ ਜਾਂ ਉਸ ਤਰ੍ਹਾਂ ਨਹੀਂ ਸੀ ਹੋਈ, ਉਹ ਭਾਈ ਅੰਮ੍ਰਿਤਪਾਲ ਸਿੰਘ ਦੀ ਸਲਾਹ ਦੇ ਨਾਲ ਪਈ ਹੈ।
ਜੀ ਜੀ।
ਜੀ, ਤੇ ਬਾਪੂ ਜੀ, ਕਿਵੇਂ ਲੱਗਦਾ ਵੀ ਹੁਣ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਤੇ ਜੇ ਗੱਲ ਕਰੀਏ ਤੁਹਾਡੇ ਪੁੱਤਰ ਭਗਵੰਤ ਸਿੰਘ ਜਿਹਨੂੰ ਆਪਾਂ ਪ੍ਰਧਾਨ ਮੰਤਰੀ ਬਾਜੇਕੇ ਕਹਿੰਦੇ ਆ, ਉਹ ਵੀ ਬੰਦ ਹੈ, ਤੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਸਾਨੂੰ ਦਿੱਕਤਾਂ ਬੜੀਆਂ ਆ ਰਹੀਆਂ ਨੇ, ਹੁਣ ਇਸ ਵੇਲੇ ਪ੍ਰਧਾਨ ਮੰਤਰੀ ਬਾਜੇਕੇ ਨੂੰ ਕੋਈ ਦਿੱਕਤ ਆ ਰਹੀ ਹੈ?
ਹਾਂਜੀ। ਹਾਂਜੀ। ਉਦੋਂ ਬਿਮਾਰ ਹੋਇਆ ਸੀ ਥੋੜਾ ਜਿਹਾ ਚਿਰ ਵਿੱਚੋਂ ਵੀ ਦਾਖਲ ਤਿੰਨ ਚਾਰ ਦਿਨ ਕਰਾਈ ਰੱਖਿਆ ਉਹਨਾਂ ਨੇ ਉੱਥੇ। ਅਸੀਂ ਹੁਣ ਹਫ਼ਤਾ ਕੁ ਹੋ ਗਿਆ, ਬਾਰਾਂ ਕੁ ਦਿਨ ਹੋ ਗਏ ਨੇ, ਦੂਜਾ ਅਸੀਂ ਗਏ ਹਾਂ ਉਹਦਾ ਪਤਾ ਲੈਣ।
ਹਾਂ ਹਾਂ।
ਹੁਣ ਠੀਕ ਸੀ, ਦਿਹਾੜੀ ਕੋ ਪਹਿਲਾਂ ਨੇ ਛੁੱਟੀ ਉਹਨਾਂ ਦਵਾਈ ਸੀ ਉਹਨੂੰ, ਉਹ ਤਾਂ ਅਜੇ ਆਂਦੇ ਸੀ ਦਿਹਾੜੀ ਕੋ ਰੱਖਣੀ, ਤੇ ਫਿਰ ਉਹ ਆਂਦਾ ਨਹੀਂ ਮੈਂ ਛੁੱਟੀ ਹੁਣ ਠੀਕ ਆ ਮੈਂ।
ਜੀ, ਅੱਛਾ, ਤੇ ਉਧਰ ਹੀ ਗੱਲ ਹੋ ਗਈ ਸੀ ਇਲੈਕਸ਼ਨ ਦੀ?
ਨਹੀਂ ਨਹੀਂ, ਉਦੋਂ ਨਹੀਂ, ਉਦੋਂ ਬਾਅਦ ਹੋਈ ਏ।
ਅੱਛਾ, ਉਸ ਤੋਂ ਬਾਅਦ ਹੋਈ ਹੈ। ਜਿੱਦਣ ਮੁਲਾਕਾਤ ਕਰਨ ਗਏ ਉਦੋਂ ਇਲੈਕਸ਼ਨ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ, ਤੇ ਉਸ ਤੋਂ ਬਾਅਦ ਸਾਰੀ ਗੱਲਬਾਤ ਹੋਈ ਹੈ।
ਹਾਂ ਹਾਂ। ਨਹੀਂ ਜੀ ਨਹੀਂ।
ਤੇ ਕਿਵੇਂ ਤੁਹਾਨੂੰ ਲੱਗਦਾ ਵੀ ਸੀਟ ਗਿੱਦੜਬਾਹਾ ਸੀਟ ਜਿਹੜੀ ਹੈ, ਕਿਉਂਕਿ ਗਿੱਦੜਬਾਹਾ ਜਿਹੜੀ ਸੀਟ ਖਾਲੀ ਹੋਈ ਹੈ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸੀਟ ਖਾਲੀ ਹੋਈ ਹੈ, ਕਿਉਂਕਿ ਉਹ ਲੁਧਿਆਣੇ ਤੋਂ ਐਮਪੀ ਬਣ ਗਏ, ਤੁਹਾਨੂੰ ਲੱਗਦਾ ਵੀ ਉਹਨਾਂ ਨੇ ਪੂਰੇ ਪੰਜਾਬ ਦਾ ਜ਼ੋਰ ਉੱਥੇ ਲਵਾ ਦੇਣਾ ਹੈ ਤੇ ਆਪਾਂ ਸੀਟ ਕੱਢ ਪਾਵਾਂਗੇ?
ਜੀ ਜੀ ਜੀ। ਚਲੋ ਇਹ ਤਾਂ ਗੁਰੂ ਨੂੰ ਪਤਾ ਨਾ, ਉੱਥੇ ਸੰਗਤਾਂ ਨੂੰ ਪਤਾ ਹੈ।
ਹਾਂਜੀ।
ਇਹਦੇ ਬਾਰੇ ਤਾਂ ਆਪਾਂ ਜਾਈ ਕੁਛ ਨਹੀਂ ਕਹਿ ਸਕਦੇ, ਤਾਂ ਇਹ ਤਾਂ ਮ- ਪਿਆਰ ਸੰਗਤਾਂ ਹੀ ਦੇਣਾ ਹੈ, ਸੰਗਤਾਂ ਹੀ ਜਿਤਾਉਣਾ ਹੈ ਵੀ ਸੰਗਤਾਂ, ਠੀਕ ਹੈ ਨਾ।
ਜੀ ਬਿਲਕੁਲ ਜੀ।
ਹਾਂ, ਆਪਾਂ ਮਿਹਨਤ ਦੇ ਬਾਰੇ ਨਹੀਂ ਅਜੇ ਕੋਈ ਆਪਾਂ ਤੁਹਾਨੂੰ ਕਹਿ ਸਕਦੇ, ਪਰ ਸੰਗਤਾਂ ਸੰਗਤ ਵੀ ਅੱਗੇ ਖਡੂਰ ਸਾਹਿਬ ਵਾਲੀ ਸੰਗਤ ਨੇ ਜ਼ੋਰ ਲਾਇਆ ਤੇ ਜਿਤਾ ਦਿੱਤੀ ਹੈ।
ਜੀ ਬਿਲਕੁਲ ਜੀ, ਦੂਜੇ ਪਾਸੇ ਤੇ ਬਹੁਤ ਵੱਡੇ ਜ਼ੋਰ ਸੀ।
ਜੇ ਪਿਆਰ ਕਰਨਗੇ, ਜੇ ਬਾਬੇ ਨੂੰ ਪਿਆਰ ਕਰਨਗੇ ਤੇ ਆਪੇ ਵੀ ਇੱਧਰ ਵੀ ਬਾਬੇ ਹੀ ਕਰਨਾ ਜੋ ਕਰਨਾ ਹੈ, ਠੀਕ ਹੈ ਨਾ।
ਹੂੰ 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 ਵੀ ਇੰਜ ਕਹਿ ਲਈਏ ਵੀ ਜੋ ਭਾਈ ਅੰਮ੍ਰਿਤਪਾਲ ਸਿੰਘ ਕਰਨਗੇ ਤੁਹਾਨੂੰ ਸਿਰ ਮੱਥੇ ਪ੍ਰਮਾਣ ਹੈ।
ਪ੍ਰਵਾਨ ਜੀ, ਪ੍ਰਵਾਨ।
ਜੀ, ਪਰ ਕੁਝ ਥਾਵਾਂ ਦੇ ਉੱਪਰ ਗੱਲ ਚੱਲੀ ਸੀ ਕਿ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਵਾਲੇ ਜਿਹੜੇ ਐਮਪੀ ਜਿੱਤੇ ਨੇ, ਉਹਨਾਂ ਨੇ ਵੀ ਕੁਝ ਨਾਵਾਂ ਦੀ ਪੁਸ਼ਟੀ ਕੀਤੀ ਹੈ ਵੀ ਇਹ ਜਿਹੜੇ ਨੇ ਜਿਮਨੀ ਚੋਣ ਦਾ ਇਲੈਕਸ਼ਨ ਲੜਨਗੇ।
ਹਾਂਜੀ
ਉਧਰੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਐਲਾਨ ਕਰ ਦਿੱਤਾ ਹੈ ਵੀ ਕੁਝ ਸਾਡੇ ਬੰਦੇ ਜਿਮਨੀ ਚੋਣ ਦਾ ਵਿੱਚ ਵੀ ਲੜਨਗੇ, ਤੇ ਹੁਣ ਸੀਟਾਂ ਪੰਜਾਬ ਦੇ ਵਿੱਚ ਪੰਜ ਖਾਲੀ ਹੋਈਆਂ ਨੇ,
ਜੀ।
ਤੇ ਜੇ ਦੋਵਾਂ ਧਿਰਾਂ ਨੇ ਬੰਦੇ ਦੇ ਦਿੱਤੇ, ਇਧਰੋਂ ਭਾਈ ਸਰਬਜੀਤ ਸਿੰਘ ਨੇ ਆਪਣੇ ਬੰਦੇ ਦੇ ਦਿੱਤੇ ਜਾਂ ਇਧਰੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਦੇ ਦਿੱਤੇ, ਤੁਹਾਨੂੰ ਲੱਗਦਾ ਨਹੀਂ ਵੀ ਆਪਸ ਦੇ ਵਿੱਚ ਹੀ ਵੋਟ ਵੰਡੀ ਜਾ ਸਕਦੀ ਹੈ?
ਨਹੀਂ, ਇਹ ਤਾਂ ਸਲਾਹ ਨਾਲ ਹੀ ਕਰਨਗੇ ਕਿ ਸਲਾਹ ਤੋਂ ਬਿਨਾਂ ਥੋੜ੍ਹੀ ਨਾ ਕਰਨਾ। ਇੱਕ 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 ਮਿਆਨੇ ਦੋ ਤਲਵਾਰਾਂ ਥੋੜ੍ਹੀਆਂ ਚੱਲਣੀਆਂ ਨੇ,
ਜੀ ਬਿਲਕੁਲ ਜੀ।
ਠੀਕ ਹੈ ਨਾ। ਇੱਕੇ ਪਾਰਟੀ ਦੇ ਦੋਵੇਂ ਬੰਦੇ ਨੇ, ਕ- ਆਪਣੇ ਅੰਮ੍ਰਿਤਪਾਲ ਵੀ ਉਸੇ ਪਾਰਟੀ ਦਾ ਤੇ ਬ- ਭਾਈ ਸਰਬਜੀਤ ਵੀ ਉਸੇ ਪਾਰਟੀ ਦੇ, ਇੱਕੋ ਜਿਹੇ ਪਾਰਟੀ ਦੇ ਇੱਕੋ ਬੰਦੇ ਦੇ ਇੱਕੇ ਸਲਾਹਕਾਰ ਨੇ।
ਹਾਂ ਬਿਲਕੁਲ, ਦੋਨੋਂ ਪੰਥਕ ਉਮੀਦਵਾਰ ਸੀ ਜੀ।
ਹਾਂ, ਕੋਈ ਇਹ ਆਪਸੇ ਚ ਥੋੜਾ ਨਾ ਆਪਸੇ ਚ ਥੋੜਾ ਨਾ ਇੱਕ ਦੂਜੇ ਨਾਲ ਪਾ ਪਾ ਲੈਣੀ ਵੀ ਅੱਡੋ ਅੱਡੀ ਬੰਦੇ ਖਿਲਾਰਨੇ ਨੇ।
ਹੂੰ, ਉਹਦਾ ਤਾਂ ਬਹੁਤ ਵੱਡਾ ਨੁਕਸਾਨ ਹੋਏਗਾ ਜੀ, ਬਹੁਤ ਵੱਡਾ।
ਨਹੀਂ ਨਹੀਂ, ਉਹ ਤਾਂ ਇਹਨਾਂ ਇਹਨਾਂ ਆਪਦੀ ਸਲਾਹ ਨਾਲ ਖਿਲਾਰਨੇ ਨਾ, ਤੇ ਇੱਕ ਬੰਦਾ ਇੱਕ ਉਹ ਤਾਂ ਸਲਾਹ ਇਹਨਾਂ ਆਪਦੀ ਨਾਲ ਖਿਲਾਰਨੇ, ਇਹ ਥੋੜਾ ਵੀ ਉਹ ਵੀ ਤਾਂ ਸਰਬਜੀਤ ਵੀ ਖਿਲਾਰ ਦੇਗਾ ਤੇ ਭਾਈ ਅੰਮ੍ਰਿਤਪਾਲ ਵੀ ਖਿਲਾਰ, ਇਹ ਤਾਂ ਦੋਤਾ ਪੈ ਜਾਏਗੀ।
ਹਾਂਜੀ ਹਾਂਜੀ, ਬਹੁਤ ਵੱਡੀ ਦੁਬਿਧਾ ਪੈ ਜਾਏਗੀ ਜੀ।
ਹਾਂ, ਨਹੀਂ, ਇਹ ਤਾਂ ਉਹਨਾਂ ਆਪੇ ਪੁ- ਪੁਸ਼ਟੀ ਕਰ ਹੀ ਲੈਣੀ ਦੋ ਚੌਂ ਦਿਨਾਂ ਦਸਾਂ ਦਿਨਾਂ ਚ ਉਹਨਾਂ ਆਪੇ ਕਰ ਲੈਣੀ ਆਪਸੇ ਚ, ਜਿਵੇਂ ਵੀ ਉਹਨਾਂ ਤੋਂ ਮਤਲਬ ਵੀ ਆਪਦਾ, ਠੀਕ ਹੈ ਨਾ।
ਹੂੰ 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 ਇੱਕ ਜਾਣਕਾਰੀ ਬਾਪੂ ਜੀ ਹੋਰ ਦਿਓ, ਜਿਵੇਂ ਹੁਣ ਮੰਨ ਲਓ ਵੀ ਆਪ ਪ੍ਰਧਾਨ ਮੰਤਰੀ ਬਾਜੇ ਕੇ ਆਪ ਇਲੈਕਸ਼ਨ ਲੜਨਗੇ ਜਾਂ ਤੁਹਾਨੂੰ ਇਲੈਕਸ਼ਨ ਲੜਾਉਣਗੇ?
ਨਹੀਂ ਨਹੀਂ, ਆਪ ਹੀ ਲੜਨਗੇ, ਅਸੀਂ ਤਾਂ ਕੀ ਲੜਨਾ, ਅਸੀਂ ਤਾਂ ਮੈਂ ਤਾਂ ਨਹੀਂ ਲੜਨਾ, ਉਹ ਲੜੇਗਾ।
ਅੱਛਾ, ਉਹ ਉੱਥੋਂ ਇਲੈਕਸ਼ਨ ਲੜਨਗੇ, ਤੁਸੀਂ ਸਾਰੇ ਜਿਹੜੇ ਨੇ ਉਹ ਕੰਪੇਨ ਕਰੋਗੇ ਅਗਲੇ ਪਾਸੇ ਹੋ ਕੇ।
ਜੀ ਜੀ ਹਾਂ ਹਾਂ,
ਜੀ। ਹਾਂ, ਗਿੱਦੜਬਾਹਾ ਹਲਕਾ ਜਿਹੜਾ ਆ, ਇਹ ਤੁਹਾਡਾ ਆਪਣਾ ਹਲਕਾ ਕਿਹੜਾ ਪੈ ਗਿਆ?
ਆਪਣਾ ਮੋਗਾ ਪੈਂਦਾ ਹੈ।
ਅੱਛਾ, ਮੋਗਾ ਪੈ ਗਿਆ, ਗਿੱਦੜਬਾਹਾ ਥੋੜੀ ਦੂਰੀ ਦੇ ਉੱਪਰ ਰਹਿ ਗਿਆ ਜੀ।
ਹਾਂ,
ਹੋਰ ਲਾਗੇ ਕੋਈ ਹਲਕਾ ਨਹੀਂ ਸੀ ਜਿਹੜਾ ਖਾਲੀ ਹੋਇਆ ਹੋਵੇ, ਜਿਹੜਾ ਤੁਹਾਨੂੰ ਨੇੜੇ ਪੈਂਦਾ ਹੋਵੇ?
ਆਪਾਂ ਤਾਂ ਨੇੜੇ ਕੋਈ ਵੀ ਨਹੀਂ ਹਲਕਾ, ਖੋ ਦੂਜਾ ਬਰਨਾਲੇ, ਬਰਨਾਲੇ ਇੱਕ ਨਾ,
ਹਾਂ, ਬਰਨਾਲੇ ਮੀਤ ਹੇਰ ਵਾਲੀ ਜਗ੍ਹਾ ਖਾਲੀ ਹੋਈ ਹੈ
ਹਾਂ, ਉਹ ਵੀ ਦੂਰ ਹੈ ਆਪਣੇ ਤੋਂ।
ਜੀ, ਤੇ ਇਧਰੋਂ ਗੁਰਦਾਸਪੁਰ ਵਾਲਾ, ਇਧਰੋਂ ਗਿੱਦੜਬਾਹਾ ਆ ਗਿਆ। ਹਾਂਜੀ, ਇਸ ਤਰੀਕੇ ਨਾਲ ਹੋਈਆਂ ਨੇ।
ਆ ਆ ਡੇਰਾ ਬਾਬਾ ਨਾਨਕ ਉਹ ਵੀ ਦੂਰ ਏ।
ਹੂੰ ਹਾਂਜੀ, ਡੇਰਾ ਬਾਬਾ ਨਾਨਕ ਦੂਰ ਪੈ ਗਿਆ ਜੀ।
ਉੱਥੋਂ ਤੱਕ ਮੈਂ ਐ ਮੈਂ ਤਾਂ ਸ਼ੱਕ ਪਿਆ ਜੇ ਉਹ ਕਲਸੀ ਨੂੰ ਉੱਥੋਂ ਖਿਲਾਰਨਾ ਹੈ,
ਅੱਛਾ ਅੱਛਾ, ਡੇਰਾ ਬਾਬਾ ਨਾਨਕ ਤੋਂ ਆ ਦਲਜੀਤ ਸਿੰਘ ਕਲਸੀ ਇਲੈਕਸ਼ਨ ਲੜਨਗੇ
ਪਰ ਅਜੇ ਆਪਾਂ ਨਹੀਂ ਇਹਦੀ ਪੁਸ਼ਟੀ ਨਹੀਂ ਕੋਈ ਕਰ ਸਕਦੇ। ਮੈਂ ਵੈਸੇ ਮਾੜਾ ਜਿਹਾ ਲੱਗਦਾ ਹੈ ਜਿਵੇਂ ਭਾਈ ਆਪਾਂ ਨਹੀਂ ਕਹਿ ਸਕਦੇ ਕੋਈ ਗੱਲ ਅਜੇ, ਠੀਕ ਹੈ ਨਾ।
ਜੀ।
ਆਪਾਂ ਆਖਦੀ ਜਗ੍ਹਾ ਦਾ ਖਰੇ ਨਹੀਂ ਆਖਤਾ, ਠੀਕ ਹੈ ਨਾ।
ਉਧਰੋਂ ਰਾਊਕੇ ਦੇ ਭਰਾ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਐਲਾਨ ਕਰ ਦਿੱਤਾ ਹੈ ਇਲੈਕਸ਼ਨ ਲੜਨ ਦਾ।
ਉਹਨਾਂ ਦਾ ਬਰਨਾਲੇ ਤੋਂ ਕੀਤਾ।
ਹਾਂ, ਬਰਨਾਲੇ ਤੋਂ ਕਰ ਦਿੱਤਾ ਉਹਨਾਂ ਨੇ, ਤੇ ਗਿੱਦੜਬਾਹੇ ਤੋਂ ਤੁਸੀਂ ਕਰ ਦਿੱਤਾ ਹੈ।
ਹਾਂਜੀ ਹਾਂਜੀ।
ਜੀ, ਹੁਣ ਇੰਜ ਕਹਿ ਲਈਏ ਵੀ ਪੰਥ ਨੂੰ ਸੁਨੇਹਾ ਲਾ ਦਈਏ ਵੀ ਪ੍ਰਧਾਨ ਮੰਤਰੀ ਬਾਜੇਕੇ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਇਲੈਕਸ਼ਨ ਲੋਕ ਆਪਣਾ ਵਾਹਿਗੁਰੂ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਲੜਨਗੇ।
ਜੀ।
ਜੀ, ਤੇ ਤੁਹਾਡੀਆਂ ਫਿਰ ਫੁੱਲ ਤਿਆਰੀਆਂ ਨੇ?
ਫੁੱਲ ਤਾਂ ਆਪੇ ਤਿਆਰੀਆਂ ਨੇ, ਜਦੋਂ ਉਹਨਾਂ ਉੱਥੇ ਲੱਸੀਆਂ ਲਾਤਾ ਉਹਨਾਂ ਨਾਲ ਹੀ ਆਪਣੀਆਂ ਤਿਆਰੀਆਂ ਨੇ, ਠੀਕ ਹੈ ਨਾ?
ਜੀ ਜੀ ਬਾਪੂ ਜੀ, ਤੇ ਜੇ ਦੂਸਰੀ ਗੱਲ ਕਰੀਏ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਕੋਈ ਸੰਪਰਕ ਹੋਇਆ, ਉਹਨਾਂ ਨੇ ਕੀ ਕਿਹਾ ਜੀ?
ਹਾਂਜੀ। ਉਹਨਾਂ ਨਾਲ ਸਾਡਾ ਨਹੀਂ ਸੰਪਰਕ ਹੋਇਆ। ਉਹਨੇ ਪ੍ਰਧਾਨ ਮੰਤਰੀ ਨੇ ਆਖਿਆ ਵੀ ਆਪ ਅੰਮ੍ਰਿਤਪਾਲ ਨਾਲ ਕਰਨਾ ਜੋ ਕਰਨਾ ਅੰਮ੍ਰਿਤਪਾਲ ਨੇ।
ਅੱਛਾ, ਨਹੀਂ ਤੁਹਾਨੂੰ ਫੋਨ ਤੇ ਇਹ ਜਾਣਕਾਰੀ ਦਿੱਤੀ ਕਿਸ ਨੇ ਹੈ? ਕਿਸ ਨੇ ਜਾਣਕਾਰੀ ਦਿੱਤੀ ਹੈ ਵੀ ਵਿਧਾਨ ਸਭਾ ਹਲਕਾ ਗਿੱਦੜਬਾਹਾ ਤੋਂ ਆਪਾਂ ਇਲੈਕਸ਼ਨ ਲੜਨਾ, ਇਹ ਜਾਣਕਾਰੀ ਕਿਸ ਨੇ ਦਿੱਤੀ ਹੈ?
ਇਹ ਆਪਣੇ ਪ੍ਰਧਾਨ ਮੰਤਰੀ ਨੇ ਦਿੱਤੀ ਏ।
ਅੱਛਾ, ਪ੍ਰਧਾਨ ਮੰਤਰੀ ਬਾਜੇਕੇ ਨੇ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੇ ਤੁਹਾਡੇ ਅੱਗੇ ਪੋਤਰੇ ਨੇ ਪੋਸਟ ਪਾ ਕੇ ਇਸ ਗੱਲ ਦੀ ਪੁਸ਼ਟੀ ਕਰ ਦਿੱਤੀ ਹੈ।
ਹਾਂ।
ਜੀ, ਪਰ ਅਜੇ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਾਂ ਨਾਲ ਤੁਹਾਡਾ ਕੋਈ ਸੰਪਰਕ ਨਹੀਂ ਹੋਇਆ?
ਨਹੀਂ, ਉਹਨਾਂ ਨਾਲ ਨਹੀਂ ਸਾਡਾ ਹੋਇਆ।
ਜੀ।
ਉਹ ਉਹ ਮਤਲਬ ਅੰਮ੍ਰਿਤਪਾਲ ਸਿੰਘ ਹੀ ਜੋ ਇਹਦਾ ਜੋ ਕਰਤਾ ਧਰਤਾ ਉਹ ਆਈਏ।
ਜੀ।
ਠੀਕ ਹੈ ਨਾ?
ਬਿਲਕੁਲ ਜੀ, ਹਾਂਜੀ। ਹੂੰ ਹੂੰ
ਹਾਂ, ਵੀ ਉਹ ਉਹ ਆਈਏ ਜੋ ਵੀ ਉਹਨੇ ਖਿਲਾਰਨੇ, ਉਹਨੇ ਕਰਨਾ ਜੋ ਕਰਨਾ ਹੈ।
ਜੀ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵਿੱਚ ਫਿਰ ਕਾਫੀ ਸਮਾਂ ਦਿੱਤਾ ਸੀ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਵਿੱਚ?
ਹਾਂ, ਮੈਂ ਰਿਹਾ ਮਹੀਨਾ ਡੇ, ਮੈਂ ਜਿੰਨਾ ਚਿਰ ਰਿਹਾ ਮੈਂ ਬਹੁਤ ਬਾਅਦ ਹੀ ਆਇਆ, ਬਸ ਦੋ ਦਿਨ ਪਹਿਲਾਂ ਆਇਆ ਜਦੋਂ
ਜਦੋਂ ਚੋਣ ਪ੍ਰਚਾਰ ਬੰਦ ਹੋ ਗਿਆ ਸੀ।
ਹਾਂ, ਦੋ ਚੋਣ ਪਰਚਾ ਬੰਦ ਹੋ ਗਿਆ ਉਦੋਂ ਚਾਰ ਕੁ ਦਿਨ ਮੈਂ ਸਰਬਜੀਤ ਦੇ ਨਾਲ, ਫਿਰ ਇਹਦੇ ਨਾਲ ਇੱਥੇ ਉਹਨਾਂ ਆਖੇ ਇੱਥੇ ਲਵਾਈ ਮੈਨੂੰ, ਉਹਨਾਂ ਆਖਿਆ ਸੀ ਅੰਮ੍ਰਿਤਪਾਲ ਨਾਲ, ਫਿਰ ਇਹਦੇ ਮੈਂ ਚਾਰ ਕੁ ਦਿਨ ਇਹਦੇ ਵੀ ਜਾਂਦਾ ਰਿਹਾ ਇਹਦੇ ਨਾਲ, ਆਪਣੇ ਸਰਬਜੀਤ ਨਾਲ।
ਜੀ, ਤੇ ਇਹਨਾਂ ਦਿਨਾਂ ਵਿੱਚ ਜਿਵੇਂ ਤੁਸੀਂ ਦੱਸਿਆ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨਾਲ ਤੁਹਾਡਾ ਕੋਈ ਸੰਪਰਕ ਨਹੀਂ ਹੋਇਆ, ਤੇ ਦੂਜੇ ਪਾਸੇ ਗੱਲ ਕਰੀਏ ਤੇ ਭਾਈ ਸਰਬਜੀਤ ਸਿੰਘ ਹਰਾਂ ਨਾਲ ਕੋਈ ਸੰਪਰਕ ਹੋਇਆ ਆ?
ਨਹੀਂ ਨਹੀਂ, ਉਹਨਾਂ ਨਹੀਂ, ਉਹ ਤਾਂ ਪਤਾ ਹੀ ਸਾਨੂੰ ਹੁਣ ਕੱਲ ਪਰਸੋਂ ਹੀ ਉਹਨੇ ਕਿਤੇ ਦੱਸਿਆ ਏ ਵੀ ਉਹ ਤਾਂ ਅੱਗੇ ਗੱਲ ਹੀ ਨਹੀਂ ਚੱਲੀ ਤੇ ਨਾ ਕੋਈ ਵੀ ਹੋਈ ਗੱਲ ਏ।
ਜੀ।
ਹੁਣ ਤਾਂ ਫਿਰ ਕਿਸੇ ਦਿਨ ਆ ਝੋਨਾ ਝਾਨਾ ਲੱਗ ਰਿਹਾ ਤੇ ਮਿਲਣ ਜਾਣਾ ਇਸ ਉਹਨੂੰ ਆਪਣੇ ਖਾਲਸੇ ਨੂੰ।
ਜੀ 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 ਜੀ।
ਉਦੋਂ ਪਿੱਛੇ ਆਪਣੇ ਘਰ ਦੀ ਉਹਦੇ ਘਰ ਦੀ ਆਈ ਸੀ
ਜੀ।
ਤੇ ਉਹ ਵੀ ਆਪਣੇ ਨਾਲ ਦੋ ਦਿਨ ਉਹਦੇ ਨਾਲ ਮੈਂ ਉੱਥੇ ਪ੍ਰਚਾਰ ਕਰਾਉਂਦਾ ਰਿਹਾ ਤੇ ਹੁਣ ਬਾਅਦ ਵਿੱਚ ਗਏ ਨਹੀਂ ਗਏ, ਟਾਈਮ ਨਹੀਂ ਲੱਗਾ ਆਪਦਾ ਵੀ ਅਸੀਂ ਬਾਜੇ ਝੋਨਾ ਝਾਨਾ ਲਾਣੇ ਪਏ ਆ।
ਜੀ। ਜੀ।
ਹਾਂਜੀ।
ਹੁਣ ਫਿਰ ਬਾਪੂ ਜੀ ਨਾਲ ਤਿਆਰੀਆਂ ਜੇ ਕਹਿ ਲਈਏ ਪੂਰੀਆਂ ਨੇ ਤੇ ਪ੍ਰਧਾਨ ਮੰਤਰੀ ਬਾਜੇਕੇ ਨੇ ਐਲਾਨ ਕਰ ਦਿੱਤਾ ਹੈ, ਤੇ ਹੁਣ ਆਪਾਂ ਫਿਰ ਵਿਧਾਨ ਸਭਾ ਹਲਕਾ ਜਿਹੜਾ ਗਿੱਦੜਬਾਹਾ ਦੇ ਵਿੱਚ ਡੇਰੇ ਲਾ ਦੇਣੇ ਨੇ।
ਜੀ ਜੀ
ਜੀ ਬਿਲਕੁਲ ਬਾਪੂ ਜੀ, ਮੈਂ ਤੁਹਾਡਾ ਸੁਨੇਹਾ ਲੋਕਾਂ ਤੱਕ ਅੱਗੇ ਅਪਣਾਉਣ ਦਾ ਯਤਨ ਕਰਦਾ ਮੈਂ ਤਾਂ ਕਿ ਜਿਹਨਾਂ ਲੋਕਾਂ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਇਹ ਜਿਹੜੀ ਖਬਰ ਹੈ ਬਿਲਕੁਲ ਕਨਫਰਮ ਹੈ। ਪ੍ਰਧਾਨ ਮੰਤਰੀ ਬਾਜੇਕੇ ਨੇ ਡਿਬਰੂਗੜ੍ਹ ਜੇਲ੍ਹ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਲਾਹ ਦੇ ਨਾਲ ਇਹ ਸੁਨੇਹਾ ਲਾ ਦਿੱਤਾ ਹੈ।
ਹਾਂ ਠੀਕ ਹੈ ਜੀ
ਬਹੁਤ ਬਹੁਤ ਬਾਪੂ ਜੀ ਤੁਹਾਡਾ ਧੰਨਵਾਦ, ਜਲਦੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।